ਮੇਰਾ ਨਾਮ ਤਨਪ੍ਰੀਤ ਸਿੰਘ ਆ ਮੈਂ ਲੂਣਾਪਿੰਡ ਦਾ ਰਹਿਣ ਵਾਲਾ ਆ ਮੈਂ ਮਤਲਬ ਮੈਨੂੰ ਇਸ ਗੇਮ ਵਿੱਚ ਘੱਟੋ ਘੱਟ ਵੀ 3 ਸਾਲ ਹੋ ਗਏ ਆ ਮੈਂ ਜੁੜਿਆ ਇਸ ਗੇਮ ਵਿੱਚ ਮੈਂ ਮੈਨੂੰ ਹੁਨਰਦੀਪ ਹੀ ਲੈ ਕੇ ਆਇਆ ਇਸ ਗੇਮ ਵਿੱਚ ਤੇ ਆਪਾਂ ਇਕੱਠੇ ਟ੍ਰੇਨਿੰਗ ਕਰਦੇ ਆ ਖਾਲਸਾ ਜਿਮ ਵਿੱਚ ਸਾਡੇ ਪਿੰਡ ਲੱਗੇ ਜਿਮ ਆ ਆਪਾਂ ਕੋਚਿੰਗ ਲੈਣ ਦੀ ਵੀ ਕੋਸ਼ਿਸ਼ ਕੀਤੀ ਪਰ ਇੱਥੋਂ ਲੁਧਿਆਣੋਂ ਕੋਚਿੰਗ ਮਿਲਦੀ ਔਰ ਕਿਤੋਂ ਮਿਲਦੀ ਨਹੀਂ ਤੇ ਆਪਾਂ ਇੱਥੇ ਫਿਰ ਆਪੇ ਕਰਕੇ ਤਿਆਰੀ ਵਗੈਰਾ ਪਹਿਲਾਂ ਵੀ ਆਪਾਂ ਕਾਫੀ ਕੰਪੀਟੀਸ਼ਨ ਖੇਡ ਚੁੱਕੇ ਆ ਨੈਸ਼ਨਲ ਵਗੈਰਾ ਸਟੇਟ ਵਗੈਰਾ ਪੰਜਾਬ ਖੇਡ ਮੇਲਾ ਵੀ ਖੇਡੇ ਆ ਤੇ ਹੁਣ ਇਹ ਦ ਏ ਜੇਪੁਰ ਵਿੱਚ ਟ੍ਰਾਇਲ ਹੋਏ ਸੀ ਉਥੇ ਟ੍ਰਾਇਲ ਕਲੀਅਰ ਕਰਕੇ ਸਾਡੀ ਸਿਲੈਕਸ਼ਨ ਹੋਈ ਜਿਸ ਦੇ ਨਾਲ ਅਸੀਂ ਹੁਣ ਥਾਈਲੈਂਡ ਵਿੱਚ ਖੇਡਣ ਗਏ ਆ ਤੇ ਉਥੇ ਜਾ ਕੇ ਹੁਣ ਵਾਈਗੁਰਜੀ ਦੀ ਕਿਰਪਾ ਨਾਲ ਦੋਹਾਂ ਦੇ 골ਡ ਮੈਡਲ ਪਏ ਆ ਪੰਜਾਬ ਦਾ ਇੱਕ ਬੰਗੜ ਮੁੰਡਾ ਸੀ 120 ਕਿਲੋ ਕੈਟਾਗਰੀ ਵਿੱਚ ਉਹਦਾ ব্রੋਂਜ਼ ਆ ਤੇ ਰਾਜਸਥਾਨ ਦਾ ਇੱਕ ਮੁੰਡਾ ਉਹਦਾ ਵੀ ਜੈਪੁਰ ਜੈਪੁਰ ਦਾ ਰਹਿਣ ਵਾਲਾ ਉਹਦਾ ਵੀ 골ਡ ਮੈਡਲ ਪਿਆ ਜੀ ਹਾਂਜੀ ਤੇ ਪ੍ਰੈਕਟਿਸ ਵਗੈਰਾ ਕਿਦਾਂ ਕਰਦੇ ਹੋ ਤੁਸੀਂ ਪ੍ਰੈਕਟਿਸ ਵਗੈਰਾ ਇਹ ਦੇ ਹੁਣ ਜਿੱਦਾਂ ਤੁਹਾਨੂੰ ਪਤਾ ਹੈ ਇੰਟਰਨੈਟ ਦਾ ਜਮਾਨਾ ਆ YouTube ਤੋਂ ਸਾਡੇ ਸ਼ਡਿਊਲ ਵਗੈਰਾ ਨਿਕਲ ਜਾਂਦੇ ਆ ਉਸ ਤਰ੍ਹਾਂ ਅਸੀਂ ਸਾਰਾ ਕੀ ਕਦਾ ਸ਼ਡਿਊਲ ਰੱਖਿਆ ਹੋਇਆ ਆ ਕਾਪੀ ਤੇ ਬਣਾ ਕੇ ਕਿ ਕਿਹਰੇ ਦਿਨ ਕਿਹੜੀ ਟ੍ਰੇਨਿੰਗ ਲਾਉਣੀ ਹੈ ਕਿਹਰੇ ਦਿਨ ਕਿਹੜੀ ਲਾਉਣੀ ਤੇ ਫਿਰ ਉਸੇ ਹਿਸਾਬ ਨਾਲ ਆਪਾਂ ਟ੍ਰੇਨਿੰਗ ਕਰਦੇ ਕਿਸੇ ਪੋਚ ਤੋਂ ਵੀ ਕੋਚਿੰਗ ਲਈ ਹੈ ਜਾਂ ਸਿੱਧਾ ਤੁਸੀਂ ਨਹੀਂ ਨਹੀਂ ਕੋਚ ਤੋਂ ਅਸੀਂ ਕੋਚਿੰਗ ਨਹੀਂ ਲਈ ਹੈ ਸਾਡਾ ਆਪਣੇ ਤਯਰਬਾ ਆ ਤੇ ਜਿਹੜੀ ਚੀਜ਼ ਗਲਤੀ ਹੁੰਦੀ ਰਹੀ ਆ ਉਹ ਗਲਤੀ ਦਾ ਪਤਾ ਲੱਗਦਾ ਰਿਹਾ ਉਹ ਗਲਤੀ ਨੂੰ ਸੁਧਾਰਦੇ ਰਹੇ ਆ ਉਸ ਤੇ ਗਲਤੀ ਉੱਤੇ ਕੰਮ ਕਰਕੇ ਆਪਾਂ ਫਿਰ ਆਪਣੀ ਜੋ ਵੀ ਡੈੱਡ ਲਿਫਟ ਸਕੁਐਟ ਸਟਰੋਂਗ ਕੀਤੀ ਇਹੀ ਗੇਮ ਦਾ ਗੇਮ ਕਿਉਂ ਚੁਣੀ ਕਿਉਂਕਿ ਹੋਰ ਵੀ ਬੜੀਆਂ ਗੇਮਾਂ ਨੇ ਜਿਹੜੀਆਂ ਅਜੇ ਤੱਕ ਜੇ ਗੇ ਤੇ ਬਾਕੀ ਇਹ ਆ ਵੀ ਪਾਵਰ ਲਿਫਟਰਾਂ ਦੇ ਸਰੀਰ ਤੇ ਘਾਟੀ ਹੁੰਦੇ ਬਸ ਜ਼ੋਰ ਚ ਤੇ ਇਹੀ ਚੱਕਰੇ ਆ ਵੀ ਬਸ ਜੇ ਮਜਾ ਆ ਕੇ ਇਹੀ ਹੁੰਦਾ ਵੀ ਸਾਰਿਆਂ ਨੂੰ ਵੱਧ ਭਰ ਚੁੱਕੀ ਹੈ ਵੱਧ ਚੋਕੇ ਵੇਖਣਾ ਵੱਧ ਚੋਕੇ ਵੇਖਣਾ ਜੇਮ ਵਿੱਚ ਮੁਕਾਬਲਾ ਹੀ ਰਹਿੰਦਾ ਰਿਹਾ ਸਾਡਾ ਆਪਸ ਚ ਜਿੰਨੇ ਵੀ ਮੂੜੇ ਹੁੰਦੇ ਰਹੇ ਆ ਤੇ ਫਿਰ ਓਹ ਧੀ ਹੌਲੀ ਜਦੋਂ ਪਹਿਲਾ ਕੰਪੀਟੀਸ਼ਨ ਸਾਡਾ ਕਲਾਂ ਨੌਰ ਹੋਇਆ ਸੀ ਮੈਂ ਉਦੋਂ 10th ਕਲਾਸ ਵਿੱਚਾਂ ਤੇ ਉਦੋਂ ਮੈਂ ਕੰਪੀਟੀਸ਼ਨ ਖੇਡਿਆ ਤੇ ਉਦੋਂ ਪਹਿਲੇ ਕੰਪੀਟੀਸ਼ਨ 'ਚ ਮੇਰੀ ਪੋਜੀਸ਼ਨ ਕੋਈ ਨਹੀਂ ਪਈ ਉਹੀ ਕੰਪੀਟੀਸ਼ਨ ਇੱਕ ਇਹੋ ਜਿਹਾ ਕੰਪੀਟੀਸ਼ਨ ਜਿੱਤ ਤੋਂ ਮੈਂ ਮੋਟੀਵੇਟ ਹੋ ਗਿਆ ਅੱਗੇ ਵੀ ਗੇਮ 'ਚ ਨਾਲ ਜ ਨਹੀਂ ਕੁਝ ਮਤਲਬ ਏਦਾਂ ਬਾਕੀ ਵੀ ਜਿੱਦਾਂ ਕੰਪੀਟੀਸ਼ਨਾਂ ਦੇ ਜਾਂਦੇ ਰਹੇ ਆ ਕੋਚ ਵਗੈਰਾ ਮਿਲਦੇ ਰਹੇ ਆ ਉਹਨਾਂ ਕੋ ਸਲਾਹ ਲੈਣਾ ਨਹੀਂ ਸਿੱਖਿਆ ਲੈ ਲੈਣੀ ਕਹਿੰਦੇ ਜਿੱਥੋਂ ਗੁਣ ਮਿਲੇ ਉੱਥੇ ਇਕੱਠਾ ਕਰ ਲਓ ਤੇ ਬਸ ਫਿਰ ਉਹਨਾਂ ਕੋ ਪਹੁੰਚ ਕੇ ਰਹੇ ਪਰਤਾਵੇ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਬੱਲੇ ਫਰੈਂਡੀ ਦੀ ਸ਼ੁਰੂ ਤੋਂ ਹੀ ਹਾਂ ਜੀ ਆਪਾਂ ਇੱਕੋ ਸਕੂਲ ਪੜੇ ਆ ਸ਼ੁਰੂ ਤੋਂ ਇਕੱਠੇ ਪੜ੍ਹਦੇ ਆ ਕਰੀਬੀ ਕੰਪੀਟੀਸ਼ਨ ਵੀ ਇਕੱਠੇ ਗਏ ਸੀ ਕੰਪੀਟੀਸ਼ਨ ਵੀ ਇਕੱਠੇ ਰੱਬ ਦੀ ਮਿਹਰ ਨਾਲ ਸਿਲੈਕਸ਼ਨ ਵੀ ਇਕੱਠਿਆਂ ਦੀ ਹੋਈ ਖੇਡਣ ਵੀ ਇਕੱਠੇ ਗਏ ਹੁਣ 골ਡ ਵੀ ਇਕੱਠਿਆਂ ਦਾ ਪਿਆ ਕੰਪੀਟੀਸ਼ਨ ਜਿੱਤ ਕੇ ਆਇਓ ਇਹਦੇ ਵਿੱਚ ਸਾਰਾ ਤੁਸੀਂ ਆਪਣੇ ਖਰਚੇ ਦੇ ਉੱਤੇ ਗਏ ਹੋ ਜਾਂ ਕਿਸੇ ਨੇ ਮਦਦ ਕੀਤੀ ਹੈ ਇਹ ਫੈਡਰੇਸ਼ਨ ਦੀ ਫੀਸ ਹੁੰਦੀ ਆ ਸਾਰੀ ਵੀ ਫੈਡਰੇਸ਼ਨ ਦੀ ਐਂਟਰੀ ਫੀਸ ਵਗੈਰਾ ਵਿੱਚ 호텔 ਦਾ ਰਹਿਮ ਸਨ ਤੇ ਬਾਕੀ ਬਾਅਦ ਚ ਸਪਾਂਸਰਸ਼ਿਪ ਲੱਗਦੀ ਆ ਹੁਣ ਵੇਖੋ ਸਪਾਂਸਰਸ਼ਿਪ ਤੇ ਬਾਕੀ ਅੱਗੇ ਆਉਂਦੇ ਜਦ ਕਿੰਦਾ ਨੇ ਸਰ ਸਰਕਾਰ ਦਾ ਸਹਿਯੋਗ ਤੇ ਇਹੀ ਹੁੰਦਾ ਜਦੋਂ 골ਡਨ ਦਾ ਬਾਅਦ ਸਪਾਂਸਰਸ਼ਿਪ ਅਪਲਾਈ ਹੁੰਦੀ ਆ ਤੇ ਹੁਣ ਆਪਾਂ ਜਿੱਦਾਂ ਆਪਣਾ ਸਰਟੀਫਿਕੇਟ ਵਗੈਰਾ ਸਾਰੇ ਡੀਐਸਓ ਦੇ ਦਫ਼ਤਰ ਕਰਾਈ ਪਹਿਲਾ ਸਾਰਾ ਆਪ ਦਾ ਗਾਂ ਕਿਉਂ ਵੀ ਅੱਗੇ ਗਾਂ ਇਹੀ ਆ ਬਸ ਇਹਦੇ ਨਾਲ ਜੁੜੇ ਰਾਵਾਂਗੇ ਖੇਡ ਦੇ ਨਾਲ ਖੇਡ ਦੇ ਨਾਲ ਜੁੜ ਕੇ ਅੱਗੇ ਜਿੱਦਾਂ ਵੀ ਆ ਬਸ ਖੇਡਣਾ ਹੀ ਆ ਇਹਦੇ ਨੂੰ ਮੈਸੇਜ ਦੋਣਾ ਚਾਹਉ ਜਿਹੜੇ ਨੈਟਟ ਬੱਚੇ ਜਿਹੜੇ ਮਜੂਤ ਨੂੰ ਇਹੀ ਮੈਸੇਜ ਆ ਵੀ ਬਾਕੀ ਵੇਲਾ ਵੇਲਰ ਨੂੰ ਛੱਡ ਕੇ ਆਪਣੇ ਆਪ ਨੂੰ ਕਿਸੇ ਵੀ ਕੰਮ ਚ ਇਹੀ ਨਹੀਂ ਕਿ ਸਪੋਰਟਸ ਚ ਕਿਸੇ ਵੀ ਕੰਮ ਚ ਆਪਣੇ ਆਪ ਨੂੰ ਬਿਜ਼ੀ ਕਰੋ ਆਪਣੀ ਲਾਈਫ ਬਿਜ਼ੀ ਕਰੋ ਫੇਰ ਹੀ ਤੁਸੀਂ ਮੋਟੀਵੇਟ ਹੋਵੋਗੇ ਗਲਤੀਆਂ ਤੋਂ ਸਿੱਖੋਗੇ ਤੇ ਫੇਰ ਹੀ ਤੁਸੀਂ ਵੀ ਇਸ ਮੁਕਾਮ ਤੇ ਪਹੁੰਚੋਗੇ ਮੇਰਾ ਨਾਮ ਉਹ ਨਦੀ ਚਾਹਗੇ ਆ ਮੈਂ ਪਿੰਡ ਚੌੜਾ ਗਲੰਦਰ ਰਹਿਣ ਵਾਲਾ ਹਾਂ ਡਿਸਟ੍ਰਿਕਟ ਗੁਰਦਾਸਪੁਰ ਦਾ ਤੇ ਆਪਾਂ ਮੈਂ ਪਬਲਿਕ ਤੇ ਖੇਡਦਾ ਹਾਂ ਮੈਨੂੰ 5 ਸਾਲ ਹੋ ਗਏ ਪ੍ਰੈਕਟਿਸ ਕਰਦੇ ਤੇ دسمبر ਦੇ ਵਿੱਚ ਅਡੇ ਟ੍ਰਾਇਲ ਹੋਏ ਸੀਗੇ ਇੰਟਰਨੈਸ਼ਨਲ ਦੇ ਇੰਟਰਨੈਸ਼ਨਲ ਚੈਂਪੀਅਨਸ਼ਿਪ ਵਰਲਡ ਚੈਂਪੀਅਨਸ਼ਿਪ ਦੇ ਆਈ ਡਬਲਯੂ ਪੀਐਸਐਫ ਫੈਡਰੇਸ਼ਨ ਦਾ ਨਾਮ ਹੈ ਤੇ ਜਿਹਦੇ ਥਰੂ ਆਪਾਂ ਗਏ ਸੀਗੇ ਤੇ دسمبر ਦੇ ਵਿੱਚ ਟ੍ਰਾਇਲ ਹੋਏ ਸੀਗੇ ਅਡੇ ਤੇ ਬਣੀ ਇੱਕ ਕੰਟਰੀ ਸੀ ਜਣਾ ਨਾਲ ਤੁਹਾਡਾ ਮੁਕਾਬਲਾ ਤੇ ਤੁਹਾਡਾ ਮੇਨ ਮੁਕਾਬਲਾ ਕਿਸ ਦੇ ਨਾਲ ਮੇਰੇ ਨਾਲ 12 ਕੰਟਰੀਆਂ ਸੀਗੀਆਂ ਜਿਹੜਾ ਜਿਹਦੀ ਸੈਕਿੰਡ ਪੋਜੀਸ਼ਨ ਆਈ ਹੈ ਉਹ ਕਰਾਸ਼ਟਾਨ ਦਾ ਸੀਗਾ ਜਿਆਦਾ ਮੁਕਾਬਲਾ ਮੇਰੇ ਨਾਲ ਹੋਇਆ ਅੱਗੇ ਕੀ ਐਮ ਇ ਲੈ ਕੇ ਦੱਸਿਓ ਅਸੀਂ ਤਾਂ ਇਹਨਾਂ ਤੋਂ ਪਾਵਰ ਲਿਫਟਿੰਗ ਦਾ ਜਿਆਦਾ ਸਕੋਪ ਤਾਂ ਇੱਥੇ ਚਲੋ ਹੈ ਨਹੀਂ ਗੌਰਮੈਂਟ ਵੱਲੋਂ ਇਨੀ ਹੈ ਨਹੀਂ ਆ। ਹਨੂ ਸਪੋਰਟ ਹੈ ਨਹੀਂ ਇਨੀ ਗੌਰਮੈਂਟ ਵੱਲੋਂ। ਤੇ ਜਿਵੇਂ ਕਿ ਹੁਣ ਅਸੀਂ ਆਪਣਾ ਖਰਚਾ ਜਿੰਨਾ ਸਾਡਾ ਆਪਣਾ ਖਰਚਾ ਕਰਕੇ ਗਏ ਆ। ਗੌਰਮੈਂਟ ਵੱਲੋਂ ਕੋਈ ਸਪੋਰਟ ਨਹੀਂ ਹੈ। ਪ੍ਰੈਕਟਿਸ ਕਿਦਾਂ ਕਰਦੇ ਨੇ ਉਹ ਮੈਂ? ਅਸੀਂ ਪ੍ਰੈਕਟਿਸ ਮਤਲਬ ਕੋਚ ਦੀ ਵੀ ਇੱਥੇ ਕੋਈ ਹੈ ਨਹੀਂ ਹੈ। ਗੁਰਦਾਸਪੁਰ ਵਿੱਚ ਕੋਈ ਫੈਸਿਲਿਟੀ ਨਹੀਂ ਹੈ ਪਾਵਰ ਲਿਫਟਿੰਗ ਕੋਚ ਦੀ। ਅਸੀਂ ਆਪ ਹੀ ਕਰਦੇ ਆਂ ਇੱਥੋਂ ਤੱਕ ਪਹੁੰਚੇ ਤੇ ਮਤਲਬ ਆਪਣੇ ਆਪ ਹੀ ਬਣ ਗਏ ਆਂ ਪ੍ਰੈਕਟਿਸ ਕਰਕੇ। ਕਿੰਨੇ ਜਾਨੇ ਪਾਗ ਲੈ ਆਸਨੇ ਕਿਨੇ ਪੰਜਾਬ ਦੇ ਆਪਣੇ ਪੰਜਾਬ ਵਿੱਚੋਂ 16 ਜਾਨੇ ਗਏ ਸੀਗੇ ਤੇ ਇੰਡੀਆ ਵਿੱਚੋਂ ਪੰਜਾਬ ਵਿੱਚੋਂ ਤਿੰਨੇ ਜਾਨੇ ਸੀ ਆਪਾਂ ਤੇ ਜਿਹਦੇ ਵਿੱਚੋਂ ਮਤਲਬ 16 ਜਾਨਾਂ ਵਿੱਚੋਂ 5 ਜਾਨੇ ਦੀ ਪੋਜੀਸ਼ਨ ਪਈ ਤਿੰਨੇ ਜਾਨਾਂ ਦੇ 골ਡ ਮੈਡਲ ਤੇ ਦੋ ਜਾਨਾਂ ਦੇ ਬ੍ਰਾਊਂਜ਼ ਮੈਡਲ ਤੇ ਤੁਸੀਂ ਕਿਹੜਾ ਮੈਡਲ ਮੈਨੂੰ ਕੋਲ 골ਡ ਮੈਡਲ